ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ Mehakdi Saugaat ਦੇ ਵਿੱਚ। ਤੇ ਪੰਜਾਬ ਦੇ ਵਿੱਚ ਜਿਹੜਾ Lucky Draw ਦਾ ਸਿਸਟਮ ਆ, ਉਹ ਕਾਫੀ ਸੁਰਖੀਆਂ 'ਚ ਚੱਲ ਰਿਹਾ ਸੀ, ਲੇਕਿਨ ਭਗਵੰਤ ਮਾਨ ਸਾਹਿਬ ਨੇ ਤਕਰੀਬਨ ਇੱਕ ਮਹੀਨਾ ਤੋਂ ਜ਼ਿਆਦਾ ਹੋ ਗਿਆ ਹੋਊਗਾ, ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਜਿਹੜਾ Lucky Draw ਦਾ ਸਿਸਟਮ ਆ, ਉਹ ਪੂਰੀ ਤਰ੍ਹਾਂ ਪੰਜਾਬ ਦੇ ਵਿੱਚ ਬੈਨ ਕਰਤਾ ਸੀ। ਉਸ ਤੋਂ ਬਾਅਦ Rajasthan ਦੇ ਕਾਫੀ ਇਲਾਕਿਆਂ ਦੇ ਵਿੱਚ ਜਿਹੜਾ Lucky Draw ਦਾ ਆਯੋਜਨ ਕੀਤਾ ਗਿਆ ਤੇ ਇਸੇ ਤਰ੍ਹਾਂ ਹੀ Rajasthan ਦੇ Sadulshahar ਦੇ ਵਿੱਚ ਜਿਹੜਾ Lucky Draw ਦਾ ਆਯੋਜਨ ਕੀਤਾ ਗਿਆ ਸੀ ਤੇ ਕੱਲ੍ਹ ਕਾਫੀ ਉਸ ਦਾ ਰੌਲਾ ਵੀ ਪਿਆ ਤੇ ਕਾਫੀ ਲੋਕਾਂ ਨੂੰ ਇਸ ਚੀਜ਼ ਦਾ ਪਤਾ ਚੱਲਿਆ ਵੀ ਇਹ ਜਿਹੜਾ ਸਿਸਟਮ ਹੈ, ਇਹ ਸਹੀ ਨਹੀਂ ਹੈ, ਤਾਂ ਆਮ ਜਨਤਾ ਦੇ ਵਿੱਚ ਕਾਫੀ ਆਕਰੋਸ਼ ਵੀ ਦੇਖਣ ਨੂੰ ਮਿਲਿਆ। ਤੇ ਇੱਦਾਂ ਦਾ ਹੀ ਮਾਮਲਾ ਇੱਕ ਕੱਲ੍ਹ ਸਾਹਮਣੇ ਆਇਆ ਤੇ ਸਾਡੇ ਨਾਲ ਆਮ ਜਨ ਤੋਂ ਬਾਈ ਅਮਨਦੀਪ, ਬਾਈ ਸਵਰਾਜ ਤੇ ਬਾਈ ਗੁਰਦੀਪ ਸਾਡੇ ਨਾਲ ਮੌਜੂਦ ਆ। ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਲਾਈਵ ਦੇ ਵਿੱਚ ਵੀ ਕੀ ਮਾਮਲਾ, ਕਿਵੇਂ ਇਹਨਾਂ ਨੂੰ ਪਤਾ ਚੱਲਿਆ ਤੇ ਕੀ ਕੁਛ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ ਜੋ ਲਾਈਵ ਦੇਖ ਰਹੇ ਹੈ। ਸਾਰਿਆਂ ਵੀਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਇਸ ਵੀਡੀਓ ਨੂੰ ਪਹਿਲੀ ਗੱਲ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਕਿ ਜਿਹੜੀ ਠੱਗੀ 'ਚ ਅਸੀਂ ਲੋਕ ਆ ਗਏ ਹੈ, ਉਹ ਤੁਸੀਂ ਨਾ ਆਓ। ਠੀਕ ਹੈ ਜੀ। ਇੱਥੇ Sadulshahar ਦੇ ਵਿੱਚ ਇਹਨਾਂ ਨੇ ਗਊਸ਼ਾਲਾ ਦਾ ਨਾਮ ਲੈ ਕੇ ਤੇ ਲਾਟਰੀ ਕੱਢਣ ਦੀ ਸਕੀਮ ਕੱਢੀ ਸੀ। ਉਹਦੇ ਵਿੱਚ ਇਹਨਾਂ ਨੇ ਕਰੋੜਾਂ ਰੁਪਈਆ ਇਕੱਠਾ ਕਰਕੇ ਆਨਲਾਈਨ ਵੀਡੀਓ ਯੂਟਿਊਬਰਾਂ ਵਾਲਿਆਂ ਨੇ ਪਾ ਪਾ ਕੇ ਜੀ ਆਹ ਟਰੈਕ- ਟਰੈਕਟਰ ਕੱਢਾਂਗੇ, ਥਾਰ ਕੱਢਾਂਗੇ। ਇਹ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਹੈ, ਟੈਂਟ ਲਾ ਲੈਂਦੇ ਆ, ਚਾਰੇ ਪੰਜੇ ਸਾਧਨ ਖੜਾ ਕੇ ਕਹਿ ਦਿੰਦੇ ਜੀ ਤੁਹਾਨੂੰ ਫਸਟ ਇਨਾਮ ਇਹ ਹੈ, ਦੂਜਾ ਇਨਾਮ ਇਹ ਹੈ, ਤੀਜਾ ਇਨਾਮ ਉਹ ਹੈ। ਠੀਕ ਹੈ ਜੀ। ਉਹਦੇ ਝਾਂਸੇ 'ਚ ਆ ਕੇ ਗਰੀਬ ਬੰਦੇ ਵਿਚਾਰੇ, ਜਿਨ੍ਹਾਂ ਨੇ ਕੋਈ ਦਿਹਾੜੀ ਵਾਲਾ ਮਜ਼ਦੂਰੀ ਕਰਦਾ ਹੈ, ਉਹਨਾਂ ਨੇ ਕਰਕੇ ਉਹ ਲਾਟਰੀਆਂ ਪਾਈਆਂ ਤੇ ਕੱਲ੍ਹ ਉਹਦੇ ਵਿੱਚ ਫਰਾਡ ਹੋਇਆ। ਘੱਟ ਤੋਂ ਘੱਟ Sadulshahar ਦੇ ਵਿੱਚ ਪੰਜਾਬ ਤੋਂ ਦੋ ਸੌ ਬੰਦਾ ਇੱਥੇ ਆਇਆ। ਉਹਨਾਂ ਨੇ ਬੈਠਿਆਂ ਨੇ ਕਾਰਾਂ ਦੇ ਵੀਹ ਕਾਰਾਂ ਆਈਆਂ, ਕਾਰਾਂ 'ਚ ਬੈਠਿਆਂ ਨੇ ਉਹਨਾਂ ਨੇ ਪਰਚੀਆਂ ਕੱਟ ਕੱਟ ਕੇ ਆਪਦੇ ਉਹ ਬਾਕਸ 'ਚ ਪਾਈਆਂ। ਇੱਥੋਂ ਦੀ ਲੋਕਲ ਪਰਚੀ ਜਿਹੜੀ ਕੱਟੀ ਸੀ, ਉਹ ਕਿਸੇ ਦੀ ਬਾਕਸ 'ਚ ਨਹੀਂ ਪਾਈ। ਠੀਕ ਹੈ ਜੀ। ਔਰ ਇਨਾਮ ਇਹਨਾਂ ਨੇ ਫਰਜ਼ੀਵਾੜਾ ਕਰਕੇ ਸਾਰਾ ਉਹ ਇੱਕ ਝੋਲਾ ਵੀ ਫੜਿਆ ਗਿਆ ਜੋ ਕਿ ਥਾਣੇ ਦੇ ਵਿੱਚ ਹੈ। ਅਸੀਂ ਉਹ ਦੋ ਬੰਦੇ ਰਾਤ ਫੜ ਲਏ ਸੀ ਉਹਨਾਂ ਦੇ, ਉਹ ਸੀਆਈ ਸਾਹਿਬ ਨਾਲ ਸੀਗੇ। ਅਸੀਂ ਪੁਲਿਸ ਦਾ ਹੀ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਸਹਿਯੋਗ ਕਰਿਆ ਔਰ ਉਹਨਾਂ ਤੇ ਕੇਸ ਦਰਜ ਕਰਾਇਆ। ਆਹ ਕੇਸ ਦੀ ਕਾਪੀ ਹੈ ਜੀ, ਆਹ ਧਾਰਾਂ ਲੱਗੀਆਂ, ਆਹ ਵੀ ਦੇਖ ਸਕਦੇ ਆ। Sadulshahar ਦੇ ਵਿੱਚ ਕੇਸ ਦਰਜ ਹੋਇਆ ਅੱਜ। ਠੀਕ ਹੈ ਜੀ। ਤੇ ਅੱਗੇ ਤੋਂ ਬਾਈ ਬਚੋ।
ਠੀਕ ਹੈ।
ਇਹ ਜਿਹੜੇ ਫਰਾਡ ਕਰਦੇ ਆ, ਆਨਲਾਈਨ ਜਿਹੜੇ ਵੀਡੀਓ ਪਾਉਂਦੇ ਆ, ਉਹਦੇ 'ਚ ਇਹ ਸਾਰੀ ਜਨਤਾ ਗਾਂਹ ਦੀ ਗਾਂਹ ਸ਼ੇਅਰ ਕਰੋ ਜਿੰਨਾ ਹੋ ਸਕੇ, ਤਾਂ ਕਿ ਆਮ ਜਨਤਾ ਬਚ ਸਕੇ। ਠੀਕ ਹੈ ਜੀ।
ਠੀਕ।
ਇੰਨੇ ਧੰਨਵਾਦ ਕਰਦੇ ਹੋਏ ਸਾਰਿਆਂ ਤੋਂ ਖਿਮਾ ਦੇ ਜਾਚਕ ਹਾਂ।
ਤੇ ਬਾਈ ਅਮਨਦੀਪ ਵੀ ਨਾਲ ਆ ਸਾਡੇ। ਬਾਈ ਜੀ, ਤੁਹਾਨੂੰ ਸ਼ੁਰੂ ਤੋਂ ਦੱਸੋ ਕਿਵੇਂ ਪਤਾ ਚੱਲਿਆ ਤੇ ਕਿਵੇਂ ਮਾਮਲੇ ਦੀ ਸ਼ੁਰੂਆਤ ਕਿਵੇਂ ਹੋਈ?
ਮਾਮਲੇ ਦੀ ਸ਼ੁਰੂਆਤ ਕੀ ਬਾਈ ਜੀ, ਪਹਿਲੀ ਗੱਲ ਤਾਂ ਮੈਂ ਸਭ ਨੂੰ ਕਹਿਣਾ ਕਿ ਇਹੋ ਜਿਹੇ ਧੋਖਿਆਂ ਤੋਂ ਬਚੋ।
ਜੇ ਕੋਈ ਤੁਹਾਨੂੰ ਆਸੇ-ਪਾਸੇ ਲੱਗਦਾ ਹੈ ਤਾਂ ਵੀਰ ਮੇਰਿਓ ਪੁਲਿਸ ਨੂੰ ਸੂਚਨਾ ਜ਼ਰੂਰ ਕਰੋ। ਬਾਹਰ ਤੋਂ ਬੰਦਾ ਕੋਈ ਆ ਕੇ ਇੱਥੇ ਆਪਣੇ ਕੰਮ ਕਰ ਰਿਹਾ ਹੈ ਜਾਂ ਕੁਝ ਵੀ ਕਰ ਰਿਹਾ ਹੈ, ਪੁਲਿਸ ਨੂੰ ਸੂਚਨਾ ਕਰੋ ਜੋ ਆਮ ਲੋਕ ਬਚ ਸਕਣ। ਤੇ ਜਿਵੇਂ ਕਿ ਆਹ ਲਾਟਰੀ ਵਾਲਾ ਸਿਸਟਮ ਹੈ, ਲਾਟਰੀ ਵਾਲਾ ਸਿਸਟਮ ਦਾ ਜਦੋਂ ਪਤਾ ਲੱਗਿਆ ਉੱਥੇ ਗਏ ਅਸੀਂ, ਜਾ ਕੇ ਵੇਖਿਆ ਸਿਸਟਮ, ਕਿਉਂਕਿ ਦਿਨੇ ਹੀ ਪਤਾ ਲੱਗ ਗਿਆ ਸੀ। ਮੈਂ ਪਿੰਡ ਮੇਰਾ ਗੱਦਰਖੇੜਾ, ਮੈਂ ਉਧਰੋਂ ਆਉਂਦਾ ਸੀਗਾ, ਮੈਂ ਵੇਖਿਆ ਉਹ ਰਾਧਾ ਸਵਾਮੀ ਡੇਰੇ ਕੋਲੇ ਤੇ ਇੱਧਰ ਗੱਡੀਆਂ ਖੜੀਆਂ ਬਾਹਰ ਦੀਆਂ ਪੰਜਾਬ ਨੰਬਰ, ਜਿਹਦੇ ਵਿੱਚ ਬੈਠੇ ਦਵਾ ਦਵ ਫਟਾਫਟ ਪਰਚੀਆਂ ਕੱਟ ਰਹੇ ਸੀ ਉਹ ਫਰਜ਼ੀ। ਮੈਂ ਆਇਆ ਦੁਕਾਨ ਤੇ, ਦੁਕਾਨ ਤੇ ਆ ਕੇ ਅਸੀਂ ਕਾਫੀ ਜਣੇ ਬੈਠੇ ਸੀ, ਅਸੀਂ ਗੱਲਬਾਤ ਕੀਤੀ, ਅਸੀਂ ਆਖਿਆ ਯਾਰ ਬਿਲਕੁਲ ਫਰਾਡ ਹੈ। ਉੱਥੇ ਕੁਝ ਹੱਦ ਤੱਕ ਸਾਡੀ ਵੀ ਕਮੀ ਰਹੀ। ਜੇ ਅਸੀਂ ਇੰਨੇ ਹੀ ਅੱਗੇ ਧਿਆਨ ਦੇ ਦਿੰਦੇ, ਪੁਲਿਸ ਥਾਣੇ ਸੂਚਨਾ ਕਰਦੇ ਜਾਂ ਹੋਰ, ਤਾਂ ਕੁਝ ਹੱਦ ਤੱਕ ਬਚਿਆ ਜਾ ਸਕਦਾ ਸੀ। ਪਰ ਬਹੁਤ ਸਾਥ- ਸਾਥੀਆਂ ਨੇ ਸੂਚਨਾ ਵੀ ਦਿੱਤੀ ਥਾਣੇ ਦੇ ਵਿੱਚ, ਪੁਲਿਸ ਵਾਲੇ ਉੱਥੇ ਪਹੁੰਚੇ ਵੀ, ਪਰ ਉਦੋਂ ਤੱਕ ਉਹਨਾਂ ਨੇ ਆਪਦਾ ਜਿਹੜਾ ਖੇਡ ਰਚਾ ਚੁੱਕੇ ਸੀਗੇ, ਕਿਉਂਕਿ ਫਰਜ਼ੀ ਤਰੀਕੇ ਨਾਲ ਉਹਨਾਂ ਨੇ ਇਨਾਮ ਕੱਢੇ ਵੀ ਕਈ ਜਣਿਆਂ ਨੂੰ, ਪਰ ਫਰਜ਼ੀ ਤਰੀਕੇ ਨਾਲ ਕੱਢ ਕੇ ਜਿਹੜੇ ਮੇਨ ਸੀਗੇ ਉਹ ਟੱਪ ਗਏ। ਦੋ ਜਣੇ ਜਿਵੇਂ ਅੰਕਲ ਗੁਰਦੀਪ ਸਿੰਘ ਜੀ ਨੇ ਦੱਸਿਆ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ।
ਭੂਪਰਾਮ।
ਤੇ ਬਾਕੀ ਅਸੀਂ Sadulshahar ਥਾਣਾ ਦੇ ਵਿੱਚ ਵੀ ਆਏ ਰਾਤ। Sadulshahar ਪ੍ਰਸ਼ਾਸਨ ਨੇ ਬਹੁਤ ਵਧੀਆ ਮਦਦ ਕੀਤੀ, ਸੀਏ ਸਾਹਿਬ ਨੇ ਵਧੀਆ ਮਦਦ ਕੀਤੀ, ਬਹੁਤ ਸਹਿਯੋਗ ਕੀਤਾ, ਜਿਹਦੇ ਵਿੱਚ ਅੱਜ ਮੁਕੱਦਮਾ ਦਰਜ ਕਰਾਇਆ ਜੀ। ਇਹਦੇ ਵਿੱਚ ਧਾਰਾ ਲੱਗੀ ਹੈ ਜੀ ਇੱਕ ਤਾਂ ਚਾਰ ਸੌ ਵੀਹ, ਜੋ ਮੁਕੱਦਮੇ ਦੀ ਤੁਸੀਂ ਵੇਖ ਸਕਦੇ ਹੋ ਚਾਰ ਸੌ ਵੀਹ ਹੈ। ਦੂਜੀ ਧਾਰਾ ਇਨਾਮੀ ਚਿੱਟ ਫੰਡ ਧਨ ਪਰਿਚਲਨ ਸਕੀਮ ਪਾਬੰਦੀ ਅਧਿਨਿਯਮ ਉੱਨੀ ਸੌ ਅਠੱਤਰ ਧਾਰਾ ਤਿੰਨ। ਤੀਜੀ ਹੈ ਇਨਾਮੀ ਚਿੱਟ ਫੰਡ ਧਨ ਪਰਿਚਲਨ ਸਕੀਮ ਪਾਬੰਦੀ ਅਧਿਨਿਯਮ ਉੱਨੀ ਸੌ ਅਠੱਤਰ ਧਾਰਾ ਚਾਰ। ਕਿਉਂਕਿ ਜਿਹੜੇ ਵੀ ਲਾਟਰੀ ਸਿਸਟਮ ਹੈ ਇਹ ਪੂਰੀ ਤਰ੍ਹਾਂ ਪਾਬੰਦ ਹੈ, ਕਿਤੇ ਵੀ ਆਪਾਂ ਲਾ ਨਹੀਂ ਸਕਦਾ ਕੋਈ ਵੀ। ਤੇ ਆਪਾਂ ਵੀਰੋ ਆਹੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜੀ ਠੱਗੀ ਦੇ ਵਿੱਚ ਆਪਾਂ ਸਭ ਆਏ ਹਾਂ, ਕਿਸੇ ਨੇ ਹਜ਼ਾਰ ਰੁਪਏ ਦੀ ਲਾਟਰੀ ਪਾਈ ਹੈ, ਕਿਸੇ ਨੇ ਪੰਜ ਹਜ਼ਾਰ ਦੀ, ਕਿਸੇ ਨੇ ਪੰਜਾਹ ਹਜ਼ਾਰ ਦੀ। ਅਸੀਂ ਤਾਂ ਇੱਥੇ ਅੱਜ ਥਾਣੇ ਮੂਹਰੇ ਸੀ, ਉਹ ਦੱਸਦੇ ਸੀ ਕਈ ਜਣੇ ਕਹਿੰਦੇ ਯਾਰ ਲੱਖ ਲੱਖ ਰੁਪਏ ਤੱਕ ਦੀਆਂ ਲਾਟਰੀਆਂ ਪਾਈਆਂ ਲੋਕਾਂ ਨੇ। ਹੁਣ ਦੇਖੋ ਵੀਰੋ ਕਿੱਥੋਂ ਆਹ ਕਮੀ ਪੂਰਤੀ ਹੋਊਗੀ। ਹਰੇਕ ਨੂੰ ਚਾਅ ਹੁੰਦਾ ਵੀ ਮੈਨੂੰ ਲਾਟਰੀ ਨਿਕਲੇ, ਹਰੇਕ ਬੰਦਾ ਕਿਸਮਤ ਅਜਮਾਉਂਦਾ ਹੈ। ਆਪਣੇ ਆਪਣੇ ਆ- ਆਸ-ਪਾਸ ਹੀ ਵੇਖ ਲਓ, ਆਪਾਂ ਆਪ ਹੀ ਵੇਖ ਲਓ, ਹਰ ਬੰਦਾ ਇਸ ਕਿਸਮਤ ਆਪਦੀ ਅਜਮਾਉਂਦਾ ਵੀ ਸਾਨੂੰ ਲਾਟਰੀ ਨਿਕਲੇ। ਪਰ ਜਿਹੜੇ ਇਹੋ ਜਿਹੇ ਧੋਖੇਬਾਜ਼ ਆਪਣੀਆਂ ਕਿਸਮਤਾਂ ਨਾਲ ਧੋਖਾ ਕਰਦੇ ਆ, ਉਹਨਾਂ ਤੋਂ ਬਚੋ ਤੇ ਅੱਗੇ ਵਾਸਤੇ ਆਪਾਂ ਇਹਨਾਂ ਤੋਂ ਬਚ ਸਕੀਏ।
ਤੇ ਅੱਗੇ ਵਾਸਤੇ ਲੋਕਾਂ ਲੋਕ ਕਿਵੇਂ ਸੁਚੇਤ ਹੋ ਸਕਦੇ ਆ?
ਅੱਗੇ ਵਾਸਤੇ ਸੁਚੇਤ ਐਂ ਹੋ ਸਕਦੇ ਆ ਵੀਰੋ, ਜੋ ਵੀ ਪਹਿਲੀ ਗੱਲ ਤਾਂ ਇਹੋ ਜਿਹੇ ਕੰਮ ਕਰਦਾ ਹੈਗਾ ਉਹਨਾਂ ਤੋਂ ਜਾ ਕੇ ਪੂਰੀ ਜਾਣਕਾਰੀ ਲਓ, ਜਾ
ਵੀਡੀਓ ਬਣਾਉਣੀ ਹੈ ਨਾ, ਸ਼ੇਅਰ ਕਰੋ।
ਹੂੰ।
ਕੇ ਪੁੱਛੋ। ਦੂਜੀ ਗੱਲ ਥਾਣੇ 'ਚ ਸੂਚਨਾ ਕਰੋ, ਸੰਬੰਧਿਤ ਥਾਣਾ ਜੋ ਵੀ ਉੱਥੇ ਸੂਚਨਾ ਕਰੋ ਵੀ ਐਂ ਕਰਕੇ ਭਾਈ ਆਹ ਬੰਦੇ ਇੱਥੇ ਆਏ ਆ, ਆਹ ਕੰਮ ਕਰ ਰਹੇ ਆ, ਕਿਹੜੀ ਸੰਸਥਾ ਹੈ, ਕੀ ਹੈ, ਉਹਦੀ ਤੁਸੀਂ ਜਾਣਕਾਰੀ ਜ਼ਰੂਰ ਰੱਖੋ।
ਹੂੰ।
ਤੇ ਬਾਈ ਸਵਰਾਜ ਜੀ ਵੀ ਨਾਲ ਹੈ। ਬਾਈ ਜੀ, ਕੀ ਕਹਿਣਾ?
ਆਹੀ ਗੱਲ ਕਹਿਣਾ ਚਾਹੁੰਦੇ ਆ ਵੀ ਜੋ ਵੀ ਇਹ ਲੁੱਟ ਦੇ ਇਹਨਾਂ ਨੇ ਸਾਧਨ ਬਣਾਏ ਹੈ ਜਾਂ ਕੋਈ ਵੀ ਕਿਸੇ ਪ੍ਰਕਾਰ ਦਾ ਲੁੱਟ ਦਾ ਸਾਧਨ ਹੈ, ਕੋਈ ਲਾਟਰੀ ਹੈ ਜਾਂ ਕੋਈ ਗਿਫਟਾਂ ਦੇ ਲਾਲਚ 'ਚ ਜਾਂ ਕਿਵੇਂ ਵੀ ਕਰਕੇ, ਇਹ ਜਿਹੜੀ ਗਰੀਬ ਭੋਲੀ ਜਨਤਾ ਹੈ ਨਾ, ਉਹਨੂੰ ਗੁੰਮਰਾਹ ਨਾ ਕੀਤਾ ਜਾਵੇ। ਇਹ ਤੋਂ ਬਚਣ ਵਾਸਤੇ ਜਿਹੜੇ ਇਹ ਜਾਂ ਕੋਈ ਸਿਸਟਮ ਹੈ, ਪਹਿਲੀ ਗੱਲ ਤਾਂ ਸਾਨੂੰ ਜੋ ਇਹਦੀ ਜਾਣੀ ਕਿ ਜਾਣਕਾਰੀ ਮਿਲੀ ਹੈ, Rajasthan ਸਰਕਾਰ ਨੇ ਵੀ ਇਹਨੂੰ ਉੱਨੀ ਸੌ ਬਾਨਵੇਂ ਤਿਰਾਨਵੇਂ ਚ ਬੈਨ ਕਰਤਾ ਸੀ, ਫਿਰ ਵੀ ਲੋਕ ਇਹ ਜਿਹਾ ਕੁਝ ਕਰਦੇ ਐ। ਇਹ ਜਿਹਾ ਕੁਝ ਨਾ ਹੋਵੇ। ਇਹ ਕਿਤੇ ਵੀ ਹੈ, ਇਹ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਜੇ ਇਹ ਜਾਂ ਕਿਸੇ ਸ਼ਹਿਰ 'ਚ ਚੱਲਦਾ ਹੈ ਜਾਂ ਨਹੀਂ ਚੱਲਦਾ ਜਾਂ ਕੋਈ ਬਾਹਰੋਂ ਆ ਕੇ ਚਲਾਉਂਦਾ ਹੈ, ਉਹਦੇ ਤੇ ਨਿਗਾਹ ਰੱਖੀ ਜਾਵੇ। ਜੇ ਉਹ ਕਿਤੇ ਵੀ ਵੇਚਦੇ ਆ, ਕਿਤੇ ਐਡ ਕਰਦੇ ਆ ਜਾਂ ਕਿਤੇ ਵੀ ਹੈ, ਉਹਨੂੰ ਰੋਕ ਕੇ ਪੁੱਛਿਆ ਜਾਵੇ, ਉਹਦਾ ਪੁਸ਼ਤੈਨੀ ਸਿਸਟਮ ਦੇਖਿਆ ਜਾਵੇ, ਉਹਨੇ ਕਿਸੇ ਸ- ਪ੍ਰਸ਼ਾਸਨ ਤੋਂ ਅਨੁਮਤੀ ਲਈ ਹੈ ਜਾਂ ਉੱਥੇ ਜਿਹੜਾ ਖੋਲ ਕੇ ਬੈਠਾ ਉਹ ਜਾਂ ਲਾਟਰੀਆਂ ਵੇਚਦਾ ਹੈ, ਉਹਦੀ ਅਨੁਮਤੀ ਹੈ ਉਹਦੇ ਕੋਲੇ। ਇਹ ਜਿਹਾ ਸਿਸਟਮ ਹੈ, ਜਦੋਂ ਪਾਬੰਦ ਆ ਉਹ ਬਿਨਾਂ ਅਨੁਮਤੀ ਤੋਂ ਕਿਉਂ ਹੋ ਸਕਦਾ ਹੈ?
ਹੂੰ
ਅਸੀਂ ਥਾਣੇ 'ਚ ਵੀ ਗਏ, ਉਹਨਾਂ ਨੇ ਸਹਿਯੋਗ ਕੀਤਾ, ਅਸੀਂ ਮੰਨਦੇ ਹਾਂ ਬਹੁਤ ਵਧੀਆ ਕੀਤਾ, ਪਰ ਉਹ ਕਹਿੰਦੇ ਆ ਵੀ ਸਾਨੂੰ ਇਸ ਚੀਜ਼ ਦੀ ਜਾਣਕਾਰੀ ਨਹੀਂ ਸੀ ਇਹ ਤੋਂ ਪਹਿਲਾਂ, ਜਾਂ ਉਹ ਉਹ ਜਿਹੜਾ ਰਿਕਸ਼ੇ ਘੁੰਮ ਰਹੇ ਸੀ, ਐਡ ਹੋ ਰਹੀ ਸੀ, ਇਹ ਤਾਂ ਹਰੇਕ ਨੂੰ ਪਤਾ ਚੱਲਦਾ ਹੈ।
ਹੂੰ
ਇਹਦੇ ਤੇ ਥੋੜਾ ਜਿਹਾ ਉਹਨਾਂ ਨੂੰ ਵੀ ਗੌਰ ਕਰਨਾ ਚਾਹੀਦਾ ਹੈ ਵੀ ਜੋ ਇੱਥੇ ਲਾਟਰੀ ਸਿਸਟਮ ਹੈ ਜਾਂ ਕੋਈ ਵੀ ਹੈ, ਅੱਜ ਇੱਕ ਗਰੀਬ ਹੈ, ਉਸੇ ਲਾਟਰੀ ਦੀ ਗੱਲ ਕਰਦਾ ਜਿੱਥੇ ਆ ਫਰੋਡ ਹੋਇਆ, ਇੱਕ ਵਿਚਾਰਾ ਗਊਸ਼ਾਲਾ ਦਾ ਹੀ ਗਰੀਬ ਸਾਰਾ ਦਿਨ ਗਊਆਂ ਦਾ ਗੋਬਰ ਦੀ ਲਾਟਰੀ ਲਾਈ, ਉਹ ਬੰਦਾ ਉੱਥੋਂ ਖੁਦ ਪਰਚੀਆਂ ਨਾਲ ਚੁਕਾ ਕੇ ਲਿਆਉਂਦਾ ਹੈ, ਉਹਦੇ ਦਿਲ ਤੇ ਕੀ ਬੀਤਦੀ ਹੋਣੀ ਹੈ।
ਹੂੰ
ਐਸ ਲਾਟਰੀ 'ਚ ਸੱਠ ਤੋਂ ਪੈਂਹਠ ਪਰਸੈਂਟ ਮਜ਼ਦੂਰ ਲੋਕ ਸੀ। ਹਰੇਕ ਗਰੀਬ ਨੂੰ ਆ ਹੁੰਦਾ ਹੈ ਵੀ ਯਾਰ ਕੀ ਪਤਾ ਮੇਰੀ ਕਿਸਮਤ ਖੁੱਲ ਜੇ ਜਾਂ ਕੀ ਪਤਾ ਮੈਨੂੰ ਕੋਈ ਇਨਾਮ ਮਿਲ ਜੇ, ਮੇਰੇ ਘਰੇ ਕੋਈ ਸਿਸਟਮ ਬਣ ਜੇ ਉਹ ਜਾਂ ਇਹ ਨਾ ਗੁੰਮਰਾਹ ਚੀਜ਼ਾਂ ਜਿਹੜੀਆਂ ਇਹ ਜਾਂ ਆਉਂਦਾ, ਪਹਿਲੀ ਗੱਲ ਤਾਂ ਉਹਨੂੰ ਬੈਠਣ ਨਾ ਦਿਓ ਕਿਤੇ ਆਪਣੇ ਸ਼ਹਿਰ ਜਾਂ ਆਪਣੇ ਪਿੰਡ 'ਚ ਕਿਤੇ ਵੀ ਆਉਂਦਾ, ਪਹਿਲੀ ਗੱਲ ਤਾਂ ਉਹਨੂੰ ਉਹਦੀ ਗੱਲ 'ਚ ਨਾ ਆਓ। ਜੇ ਫੇਰ ਹੈ ਉਹਦਾ ਪੂਰਾ ਪੁਸ਼ਤੈਨੀ ਪਿੱਛੋਂ ਤੱਕ ਦੇਖੋ, ਉਹਦੇ ਕੋਲੇ ਕੀ ਸਬੂਤ ਹੈ, ਉਹਨੇ ਕਿਸੇ ਤੋਂ ਪਰਮਿਸ਼ਨ ਲਈ ਹੈ ਸਰਕਾਰ ਤੋਂ ਜਾਂ ਨਹੀਂ ਲਈ। ਇਹ ਸਾਰੀਆਂ ਚੀਜ਼ਾਂ ਚੈੱਕ ਹੋ ਕੇ ਇਹ ਜੇ ਗੁੰਮਰਾਹ ਲੋਕਾਂ ਤੋਂ ਬਚੋ। ਸਭ ਦਾ ਧੰਨਵਾਦ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਕੋਈ ਅਮੀਰ ਲੋਕ ਨਹੀਂ, ਇਹਨੂੰ ਹਰੇਕ ਅਜ- ਅਜਮਾਉਂਦੇ ਆ। ਇਹਦੇ 'ਚ ਅੱਜ ਮੇਰੀਆਂ ਭੈਣਾਂ, ਬੀਬੀਆਂ ਸਭ ਘੱਟ ਤੋਂ ਘੱਟ ਵੀਹ ਪਰਸੈਂਟ ਲੇਡੀਜ਼ ਹੋਣੀਆਂ ਜਿਹੜੀਆਂ ਅੱਜ ਆਪਦੇ ਘਰਦਿਆਂ ਤੋਂ ਡਰਦੀਆਂ ਜਾਂ ਕਿਵੇਂ ਵੀ ਉਹ ਸਾਹਮਣੇ ਨਹੀਂ ਆ ਰਹੀਆਂ। ਕਿਸੇ ਨੇ ਪੰਜ ਹਜ਼ਾਰ, ਕਿਸੇ ਨੇ ਦਸ ਹਜ਼ਾਰ ਜਿਹੜੀਆਂ ਗੋਝੀਆਂ ਰੱਖੀਆਂ ਹੁੰਦੀਆਂ ਉਹਨਾਂ ਦੀਆਂ ਲਾਟਰੀਆਂ ਲਾਈਆਂ ਸੀ, ਉਹਨਾਂ ਦਾ ਜੀ ਪਿਆ ਜਾਣਦਾ ਅੱਜ ਆਪਦੇ ਜਵਾਕ ਦੇ ਮੂੰਹ ਚੋਂ ਦਸ ਰੁਪਏ ਖੋਹ ਕੇ ਜਾਂ ਉਹਨੂੰ ਕੋਈ ਚੀਜ਼ ਨਾ ਦਵਾ ਕੇ ਜੇ ਕਰ ਕਰ ਜੋੜੀਆਂ ਹੁੰਦੀਆਂ ਜਿਹੜੀਆਂ, ਇਹ ਚੀਜ਼ਾਂ ਦਾ ਗਿਆ- ਧਿਆਨ ਰੱਖੋ। ਅੱਗੇ ਤੋਂ ਇਹ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ, ਹਰੇਕ ਬੰਦਾ ਜਾਗਰੂਕ ਹੋਵੇ।
ਇਹ ਜਾਂ ਕੁਝ ਦੇਣੇ ਆ ਕਰਦੇ ਆ ਤਾਂ ਉਹਦੀ ਜਾ ਕੇ ਹੱਥੋਂ ਹੱਥ ਸਰਕਾਰੀ ਸੰਸਥਾਵਾਂ ਜਿਵੇਂ ਥਾਣਾ ਹੈ ਜਾਂ ਕਿਤੇ ਵੀ ਉੱਥੇ ਸੂਚਨਾ ਦਿੱਤੀ ਜਾਵੇ। ਤੇ ਇਹ ਜੇ ਕੋਈ ਜੇ ਸਿਸਟਮ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਪਹਿਲਾਂ ਮੈਜਿਸਟ੍ਰੇਟ ਜਾਂ ਉਹਨਾਂ ਤੋਂ ਕੋਈ ਪਰਮਿਸ਼ਨ ਹੋਣੀ ਚਾਹੀਦੀ ਹੈ ਜਿਹਦਾ ਪੁਖਤਾ ਭੁਗਤਾਨ ਮਿਲ ਸਕੇ ਲੋਕਾਂ ਨੂੰ, ਜੇ ਕੋਈ ਫਰੋਡ ਹੁੰਦਾ ਤਾਂ।
ਹੂੰ ਠੀਕ। ਤੇ ਬਾਈ ਅਮਨ, ਇੱਕ ਚੀਜ਼ ਹੋਰ ਦੱਸੋ, ਤੁਹਾਨੂੰ ਨਹੀਂ ਲੱਗਦਾ ਜਿਵੇਂ ਕੋਈ ਸੋਚੋ ਦਸ ਵੀ ਸ- ਸਹੀ ਵੀ ਹੋਣੇ ਜਿਹੜੇ ਕੋਈ ਆਪਾਂ ਕਹਿ ਸਕਦੇ ਹਾਂ ਕੋਈ ਗਰੀਬ ਤਬਕੇ ਲਈ ਜਾਂ ਵਾਕਿਆ ਕਿਸੇ ਸੰਸਥਾ ਲਈ ਲੋੜਵੰਦਾਂ ਲਈ ਕੰਮ ਕਰਦੇ ਆ, ਉਹ ਵੀ ਵਿਚਾਰੇ ਕਿਤੇ ਨਾ ਕਿਤੇ ਤੁਹਾਨੂੰ ਨਹੀਂ ਲੱਗਦਾ ਵੀ ਆਉਣ ਵਾਲੇ ਟਾਈਮ ਲਈ ਬਦਨਾਮ ਹੋ ਗਏ ਜਾਂ ਉਹਨਾਂ 'ਚ ਉਹ ਵੀ ਵਿਚਾਰੇ ਇਹਨਾਂ 'ਚ ਗਿਣੇ ਜਾਣਗੇ?
ਧੰਨਵਾਦ।
ਬਾਈ ਜਿਵੇਂ Sadulshahar ਦੇ ਵਿੱਚ ਇਹ ਹੋਇਆ ਹੈ, ਮੇਰੇ ਹਿਸਾਬ ਨਾਲ ਤਾਂ ਜਿਹੜੇ ਸਮਾਜ ਸੇਵਾ ਕਰਦੇ ਆ, ਦੇਖੋ ਬਹੁਤ ਸਾਰੀਆਂ ਸੰਸਥਾਵਾਂ ਹੈ, ਬਹੁਤ ਸਾਰੀਆਂ ਸੰਸਥਾਵਾਂ ਹੈ ਜੋ ਇੱਕ ਥੋੜਾ ਜਰੀਆ ਬਣਾ ਲੈਂਦੇ ਆ ਪੈਸਾ ਇਕੱਠਾ ਕਰਨ ਦਾ, ਉਹ ਇਕੱਠਾ ਨਹੀਂ ਹੁੰਦਾ ਗਾ। ਚੱਲ ਸਮਾਜ ਸੇਵਾ ਕਰਦੇ, ਕੋਈ ਕੁੜੀਆਂ ਦਾ ਵਿਆਹ ਕਰਦਾ ਹੈ ਜਾਂ ਕਿਸੇ ਗਰੀਬ ਦਾ ਇਲਾਜ ਕਰਾ ਲਿਆ ਜਾਂ ਕਿਸੇ ਪੜ੍ਹਾਈ ਤੇ ਪੈਸਾ ਲਾਉਣਾ, ਜਾਂ ਹੋਰ ਬਹੁਤ ਸਾਰੀਆਂ ਸੰਸਥਾਵਾਂ ਹੈ, ਕੋਈ ਗਊਸ਼ਾਲਾ ਤੇ ਪੈਸਾ ਲਾਉਂਦਾ ਹੈ ਜਾਂ ਕੋਈ ਗੁਰੂ ਘਰਾਂ ਚਲਾਈ ਜਾਂਦਾ ਹੈ, ਜਿਵੇਂ ਮਿਰਜੇ ਵਾਲਾ ਚੱਲੀ ਜਾਂਦੀ ਹੈ, ਮਿਰਜੇ ਵਾਲਾ ਪਿੰਡ ਦੇ ਵਿੱਚ ਚੱਲ ਰਹੀ ਹੈ ਲਾਟਰੀ, ਹੁਣ ਪਤਾ ਨਹੀਂ ਕਦੋਂ ਕੱਢਣੀ ਹੈ, ਇਹ ਨਹੀਂ ਪਤਾ। ਜਿਵੇਂ ਗੁਰਦੁਆਰੇ 'ਚ ਚੱਲ ਗੁਰਦੁਆਰੇ ਤੇ ਪੈਸਾ ਲਾਉਂਦੇ, ਇਹ ਜੇ ਜੋ ਕੰਮ ਕਰਦੇ ਸਮਾਜ ਸੇਵਾ ਤੇ, ਉਹਨਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਪਊਗਾ, ਕਿਉਂਕਿ Sadulshahar ਦੀ ਗਊਸ਼ਾਲਾ ਵੀ ਇਹਦੇ ਘੇਰੇ 'ਚ ਆਈ ਹੈ, ਕਿਉਂਕਿ ਗਊਸ਼ਾਲਾ ਦੇ ਨਾਮ ਤੇ ਲੋਕਾਂ ਨੇ ਪਰਚੀਆਂ ਕਟਾਈਆਂ। ਤੇ ਇਹਦੇ ਵਿੱਚ ਮੇਰੇ ਕੋਲ ਇੱਕ ਪਹਿਲਾਂ ਜਿਹੜੀ ਆਹ ਸਕੀਮ ਚਲਾਈ ਹੈ, ਜਿਹੜੀ ਪਰਚੀ, ਇਹ Sadulshahar ਗਊਸ਼ਾਲਾ ਦੇ ਨਾਮ ਤੋਂ ਹੀ ਚਲਾਈ ਸੀ ਇਹਨਾਂ ਨੇ। ਬਾਅਦ ਚ ਚਲੋ ਕੁਝ ਜਾਗਰੂਕ ਸਾਥੀ ਬੋਲੇ ਜਾਂ ਉਹਨਾਂ ਨੇ ਆਵਾਜ਼ ਉਠਾਈ ਤਾਂ ਇਹਨਾਂ ਨੇ ਚੱਕ ਕੇ ਉਹਦਾ ਪਈ ਹੈ ਮੇਰੇ ਕੋਲੇ, ਬਹੁਤ ਸਾਥੀਆਂ ਤੋਂ ਮਿਲੀ ਹੈ। ਆਹ ਦੇਖੋ
ਹੂੰ
ਆਇਆ ਸੀ, ਇਹ Sadulshahar ਗਊਸ਼ਾਲਾ ਸਮਿਤੀ ਦੇ ਨਾਮ ਤੋਂ ਚੱਲੀ ਸੀ।
ਹੂੰ
ਮੈਂ ਤਾਂ ਪਹਿਲਾਂ ਸਵਾਲ ਪੁੱਛਣਾ ਚਾਹੂੰਗਾ ਜੋ ਸਾਡੇ ਗਊਸ਼ਾਲਾ ਦੇ ਉਹ ਬਾਈ ਜੀ ਦੱਸਣ ਵੀ ਤੁਸੀਂ ਗੌਰ ਕਿਉਂ ਨਹੀਂ ਕੀਤੀ। ਬਾਕੀ ਅੱਜ ਸਾਨੂੰ ਸੂਚਨਾ ਮਿਲੀ, ਅੰਕਲ ਜੀ ਨਾਲ ਗੱਲ ਹੋਈ ਇੱਕ ਨਾਲ, ਉਹ ਕਹਿੰਦੇ ਵੀ ਗਊਸ਼ਾਲਾ ਵਾਲਿਆਂ ਨੂੰ ਸੂਚਨਾ ਦਿੱਤੀ ਜਦੋਂ ਉਹਨਾਂ ਨੇ ਥਾਣੇ ਦੇ ਵਿੱਚ ਵੀ ਸ਼ਾਇਦ ਕਰਵਾਇਆ ਹੈ, ਪਰ ਪਰ ਪੱਕਾ ਆਪਣੇ ਕੋਲੇ ਪੱਕਾ ਉਹਦਾ ਹੁਣ ਪ੍ਰੂਫ ਹੈ ਨਹੀਂਗਾ ਕਰਵਾਇਆ ਕਿ ਨਹੀਂ ਕਰਵਾਇਆ। ਜਿਹਦਾ ਕਰਵਾਇਆ ਉਹਨਾਂ ਨੂੰ ਤਾਂ ਬਹੁਤ ਵਧੀਆ, ਪਰ ਉੱਥੇ ਸੁਣਨ ਨੂੰ ਮਿਲਿਆ ਵੀ ਐਂ ਕਰਕੇ ਉਹਨਾਂ ਨੇ ਜਦੋਂ ਕਿਹਾ, ਉਹਨਾਂ ਨੇ ਐਂ ਕਰਕੇ ਵੀ ਉਹ ਪਰਚੀ ਦੇ ਤੋਂ ਨਾਮ ਹਟਾ ਕੇ ਤੇ ਲੋਹੜੀ ਧਮਾਕਾ ਬੰਪਰ ਕਰਤਾ ਇਹਦਾ ਨਾਮ ਸ਼ਾਇਦ, ਠੀਕ ਹੈ। ਫਿਰ ਉਸ ਤੋਂ ਬਾਅਦ ਇਹਨਾਂ ਨੇ ਗਊਸ਼ਾਲਾ ਦੇ ਬਾਹਰ ਰੇਹੜੀ ਲਾਤੀ। ਮੈਂ ਮੈਂ ਕਹਿਣਾ ਚਾਹੁੰਦਾ ਵੀ ਉਸੇ ਦਿਨ ਹੀ ਜੇ ਗਊਸ਼ਾਲਾ ਦੇ ਜਿਹੜੇ ਪਦਾਧਿਕਾਰੀ ਸੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਉਂਦੇ ਵੀ ਸਾਨੂੰ ਗੁੰਮਰਾਹ ਕੀਤਾ ਗਲਤ ਤਰੀਕੇ ਨਾਲ, ਤਾਂ ਇਸ ਠੱਗੀ ਤੋਂ ਕਿਸੇ ਹੱਦ ਤੱਕ ਬਚਿਆ ਜਾ ਸਕਦਾ ਸੀ।
ਠੀਕ ਹੈ। ਤੇ ਹੁਣ ਅੱਗੇ ਵਾਸਤੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ।
ਅੱਗੇ ਵਾਸਤੇ ਲੋਕਾਂ ਨੂੰ ਸੁਚੇਤ ਰਹਿਣਾ ਚਾਹੀਦਾ ਹੈ। ਮੈਂ ਤਾਂ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਕਰੂੰਗਾ, ਹਰ ਦੁਕਾਨਦਾਰ ਜੋ ਵੀਰ ਭਰਾ ਇੱਥੇ ਜਾਂ ਕੋਈ ਫੈਕਟਰੀ ਹੈ ਜਾਂ ਕੁਝ ਵੀ ਹੈ, ਕੋਈ ਵੀ ਉਹਨਾਂ ਕੋਲੇ ਬਾਹਰ ਦਾ ਬੰਦਾ ਕੰਮ ਕਰਨ ਆਉਂਦਾ ਹੈ, ਮਜ਼ਦੂਰੀ ਕਰਨ, ਜਿਵੇਂ ਮੈਂ ਦੁਕਾਨ ਕਰਦਾ, ਮੇਰੇ ਕੋਲੇ ਬਾਹਰ ਦਾ ਬੰਦਾ ਕੰਮ ਕਰਨ ਆਉਂਦਾ ਹੈ ਜਾਂ ਕਿਸੇ ਫੈਕਟਰੀ 'ਚ ਲੱਗਦਾ ਹੈ ਜਾਂ ਇੱਥੇ ਆ ਕੇ ਕੋਈ ਕੰਮ ਕਰਦਾ ਹੈ, Sadulshahar ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਵੀ ਇੱਕ ਇਹੋ ਜਿਹੀ ਐਡਵਾਈਜ਼ਰੀ ਜਾਰੀ ਕਰੋ ਪੂਰੇ ਸ਼ਹਿਰ ਨੂੰ ਕਿ ਉਹਨਾਂ ਦਾ ਆਈਡੀ ਪ੍ਰੂਫ Sadulshahar ਥਾਣੇ ਦੇ ਵਿੱਚ ਹੋਵੇ ਤੇ ਉਹ ਸੰਬੰਧਿਤ ਦੁਕਾਨਦਾਰ ਨੂੰ ਇੱਕ ਫਾਰਮ ਦਿਓ ਵੀ ਆਹ ਫਾਰਮ ਭਰ ਕੇ ਤੁਸੀਂ, ਵੀ ਤੁਹਾਡੇ ਕੋਲੇ ਬੰਦਾ ਬਾਹਰ ਦਾ ਕੰਮ ਕਰਦਾ ਹੈ, ਇਹਦਾ ਫਾਰਮ ਸਾਡੇ ਕੋਲੇ ਜਮ੍ਹਾਂ ਕਰਾਓ।
ਠੀਕ ਹੈ,
ਮੇਰਾ ਤਾਂ ਅੱਗੇ ਤੋਂ ਬਚਣ ਵਾਸਤੇ ਇੱਕ ਆਹੀ ਸੰਦੇਸ਼ ਹੈ ਜੀ।
ਠੀਕ, ਧੰਨਵਾਦ ਜੀ। ਤੇ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਵਾਸਤੇ ਲੋਕ ਸੁਚੇਤ ਹੋ ਸਕਣ। ਧੰਨਵਾਦ ਜੀ।